ਤੁਸੀਂ ਫਿਲਮਾਂ ਦੇ ਵਿੱਚ ਵੇਖਿਆ ਹੋਵੇਗਾ ਚੀਤਾ, ਫਿਲਮਾਂ ਦੇ ਸੀਨ ਵੀ ਵੇਖੇ ਹੋਣਗੇ, ਪਰ ਜੇਕਰ ਸੱਚਮੁੱਚ ਤੁਸੀਂ ਕਦੇ ਚੀਤਾ ਵੇਖ ਲਓ ਤੇ ਤੁਹਾਡੇ ਨਾਲ ਕੀ ਹੋਵੇਗਾ? ਦਰਅਸਲ ਅੱਜ ਦੀਆਂ ਤਸਵੀਰਾਂ ਜੋ ਤੁਹਾਡੇ ਨਾਲ ਸਾਹਮਣੇ ਰੂਬਰੂ ਕਰ ਰਹੇ ਹਾਂ, ਜਿਸ ਨੂੰ ਵੇਖ ਕੇ ਤੁਸੀਂ ਹੈਰਾਨ ਹੋ ਜਾਵੋਗੇ। ਇਹ ਕੋਈ ਫਿਲਮ ਦਾ ਸੀਨ ਨਹੀਂ, ਇਹ ਅਸਲੀ ਚੀਤਾ ਜਿਹੜਾ ਹੈ ਇੱਕ ਕਿਸਾਨ ਦੇ ਘਰ ਲਗਾਤਾਰ ਛੇ ਘੰਟਿਆਂ ਤੋਂ ਵੀ ਜ਼ਿਆਦਾ ਜਿਹੜਾ ਹੈ ਦੀਵਾਰ ਤੇ ਖੜਾ ਹੁੰਦਾ ਹੈ। ਲੋਕਾਂ ਦੀ ਵੇਖਣ ਦੀ ਤਦਾਦ ਜਿਹੜੀ ਹੈ ਵੱਧਦੀ ਜਾ ਰਹੀ ਹੈ। ਤੁਸੀਂ ਵੇਖ ਸਕਦੇ ਹੋ ਕਿਵੇਂ ਦਹਿਸ਼ਤ ਦਾ ਮਾਹੌਲ ਫੈਲਿਆ ਹੋਇਆ ਹੈ। ਹਾਲਾਂਕਿ ਫਿਲਮਾਂ ਦੇ ਵਿੱਚ ਤਾਂ ਤੁਸੀਂ ਕਈ ਸੀਨ ਵੇਖੇ ਹੋਣਗੇ, ਪਰ ਅਸਲੀਅਤ ਦੇ ਵਿੱਚ ਤੁਸੀਂ ਅਜਿਹਾ ਸੀਨ ਕਦੇ ਨਹੀਂ ਵੇਖਿਆ ਹੋਵੇਗਾ। ਤੁਸੀਂ ਲਗਾਤਾਰ Live Bharat ਦੇ ਨਾਲ ਬਣੇ ਹੋ। ਅਸੀਂ ਤੁਹਾਡੇ ਨਾਲ ਇੱਕ ਤਸਵੀਰਾਂ ਜਿਹੜੀਆਂ ਨੇ, ਜਿੱਥੇ ਕਿ ਚੀਤਾ ਜਿਹੜਾ ਹੈ ਲਗਾਤਾਰ ਇੱਕ ਕਿਸਾਨ ਦੇ ਘਰ ਤਕਰੀਬਨ ਦੱਸਿਆ ਜਾ ਰਿਹਾ ਛੇ ਘੰਟੇ ਤੋਂ ਜ਼ਿਆਦਾ ਜਿਹੜਾ ਹੈ ਉੱਥੇ ਹੀ ਸੀ, ਤੇ ਲੋਕ ਦੇਖਣ ਵਾਲੇ ਵੀ ਹੱਕੇ ਬੱਕੇ ਰਹਿ ਗਏ। ਲੋਕਾਂ ਨੂੰ ਇੰਨਾ ਵੀ ਡਰ ਨਹੀਂ ਕਿ ਜੇਕਰ ਇਹ ਚੀਤਾ ਅਸਲ ਦੇ ਵਿੱਚ ਇਹਨਾਂ ਦੇ ਨਾਲ ਕੁਝ ਵੀ ਕਰ ਜੇ, ਇਹਨਾਂ ਦੇ ਕੋਲ ਆ ਜਾਵੇ ਤੇ ਇਹਨਾਂ ਦਾ ਕੀ ਹੋਵੇਗਾ। ਇਹ ਜਿਹੜੀ ਤੁਹਾਨੂੰ ਦੱਸ ਦਈਏ ਕਿ ਵੀਡੀਓ ਹੈ, ਲਗਾਤਾਰ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਵੀਡੀਓ ਵੀ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਕਿ ਇੱਕ ਚੀਤਾ ਜੋ ਅਸਲੀ ਚੀਤਾ ਹੈ, ਨਾ ਕੋਈ ਸ਼ੂਟਿੰਗ ਹੈ ਤੇ ਨਾ ਹੀ ਕਿਸੇ ਤਰੀਕੇ ਦੀ ਕੁਝ ਹੈ, ਪਰ ਅਸਲੀਅਤ ਦੇ ਵਿੱਚ ਇਹ ਚੀਤਾ ਜਿਹੜਾ ਇੱਕ ਕਿਸਾਨ ਦੇ ਘਰ ਲਗਾਤਾਰ ਛੇ ਘੰਟਿਆਂ ਤੋਂ ਜ਼ਿਆਦਾ ਵੀ ਜਿਹੜਾ ਹੈ ਕੰਧ ਤੇ ਚੜਿਆ ਹੈ। ਤੁਸੀਂ ਅੰਤ ਤੱਕ ਵੇਖੋ ਇਹ ਤਸਵੀਰਾਂ, ਕਮੈਂਟਾਂ 'ਚ ਪ੍ਰਤੀਕਿਰਿਆ ਨੂੰ ਜ਼ਰੂਰ ਸਾਂਝੀ ਕਰਨਾ ਹੈ ਕਿਸ ਤਰੀਕੇ ਦੇ ਨਾਲ ਵੇਖਦੇ ਹੋ ਇਸ ਖਬਰ ਨੂੰ। ਹੋਰ ਖਬਰਾਂ ਦੇ ਲਈ ਬਣੇ ਰਹੋ Live Bharat ਦੇ ਨਾਲ।